ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਹੈਂਡ ਵਰਕ ਦੇ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਆਰਟੀਕਲ ਕਲਰ ਸਾਰੇ ਭੈਣਾਂ ਦੇ ਪਸੰਦ ਆਉਣਗੇ। ਆਪਾਂ ਪਾਰਟੀ ਵੀਅਰ ਸੂਟ ਲੈ ਕੇ ਆਏ ਜੀ। ਹੈਂਡ ਵਰਕ ਦੇ ਸੂਟ ਜਿਹੜੇ ਆਪਾਂ ਪਾਰਟੀ ਵੀਅਰ ਲੈ ਕੇ ਆਏ ਜੀ ਆਪਾਂ, ਤੇ ਬਹੁਤ ਪਸੰਦ ਆਉਣਗੇ ਸਾਰੀਆਂ ਭੈਣਾਂ ਦੇ, ਤੇ ਪ੍ਰਾਈਜ਼ ਬਹੁਤ ਘੱਟ ਪ੍ਰਾਈਜ਼ ਦੇ ਵਿੱਚ ਆਪਾਂ ਸੂਟ ਰੈਡੀ ਕੀਤੇ ਹੈ ਜੀ। ਜਿਹੜੇ ਸੂਟ ਆਪਾਂ ਰੈਡੀ ਕੀਤੇ ਆ ਸਾਰੇ, ਇਹਨਾਂ ਦੇ ਆਪਾਂ ਪ੍ਰਾਈਜ਼ ਮੈਂਸ਼ਨ ਕਰਤੇ। ਸਾਰੇ ਸੂਟਾਂ ਦੇ ਪ੍ਰਾਈਜ਼ ਤੁਹਾਨੂੰ ਨਾਲ ਨਾਲ ਆਪਾਂ ਵੀ ਮੈਂਸ਼ਨ ਕਰਤੇ। ਫਿਰ ਤੁਸੀਂ ਮੋਰਨੀ ਵਾਲਾ ਸੂਟ ਨਾ ਵੇਖਿਆ, ਆਪਣੇ ਕੋਲੇ ਪਿਛਲੇ ਸਾਲ ਹੈ ਨਹੀਂ ਸੀ। ਜਿਹੜੇ ਡਿਜ਼ਾਈਨ ਆਪਾਂ ਅੱਜ ਲਾਏ ਆ, ਇਹ ਡਿਜ਼ਾਈਨ ਪਿਛਲੇ ਸਾਲ ਹੈ ਨਹੀਂ ਸੀ, ਜਿਹੜੇ ਐਤਕੀ ਸਾਲ ਆਏ ਆ। ਪਿਛਲੇ ਸਾਲਾਂ ਦੇ ਕੋਈ ਡਿਜ਼ਾਈਨ ਹੈ ਨਹੀਂ, ਐਤਕੀ ਸਾਲ ਦੇ ਡਿਜ਼ਾਈਨ ਹੈ ਜੀ ਇਹ। ਆ ਭੈਣਾਂ ਨੇ ਆਪਣਾ ਬਹੁਤ ਵਾਰ ਆਪਾਂ ਤੋਂ ਸੂਟ ਬਣਾ ਚੁੱਕੀਆਂ ਹਨ, ਤੇ ਨਾਲ ਤਾਂ ਹਲਕਾ ਜਿਹਾ, ਤੇ ਕਿਸੇ ਵੀ ਸਟੱਫ ਤੇ ਤੁਸੀਂ ਤਿਆਰ ਕਰਾ ਲਓ, ਬਹੁਤ ਸੋਹਣਾ ਬਣ ਕੇ ਲੁੱਕ ਆਊਗੀ ਇਹਦੀ। ਇਹ ਆਪਾਂ ਵਿਦਆਊਟ ਸਟਿਚਿੰਗ ਕੀਤਾ ਹੋਇਆ। ਤੁਸੀਂ ਵਿਦ ਸਟਿਚਿੰਗ ਕਰਾਉਣਾ ਤਾਂ ਵਿਦ ਸਟਿਚਿੰਗ ਦਾ ਵੀ ਪ੍ਰਾਈਜ਼ ਆਪਣਾ ਬਹੁਤ ਘੱਟ ਹੁੰਦਾ ਜੀ, ਅੱਠ ਸੌ ਪ੍ਰਾਈਜ਼ ਆਪਣਾ ਸੂਟ ਲਾਈਨਿੰਗ ਵਾਲੇ ਸੂਟ ਦਾ ਪ੍ਰਾਈਜ਼ ਹੈ ਜੀ। ਆਹ ਇੱਕ ਨਿਊ ਸਟੱਫ ਹੈ, ਕ੍ਰਸ਼ ਦੀ ਤਰ੍ਹਾਂ ਵੀ ਇਹ ਸਟੱਫ ਹੈ ਜੀ, ਤੇ ਇਹ 'ਤੇ ਆਪਾਂ ਰੈਡੀ ਕੀਤਾ, ਤੇ ਬਹੁਤ ਵੇਖ ਲਓ ਘੱਟ ਪ੍ਰਾਈਜ਼ ਵਿੱਚ। ਤੇ ਕਈ ਵਾਰੀ ਭੈਣਾਂ ਰੇਟ ਪੁੱਛ ਕੇ ਤੇ ਛੱਡ ਦਿੰਦੀਆਂ ਵੀ ਖਣੀ ਜ਼ਿਆਦਾ ਪੈਂਦਾ, ਤੇ ਇਹ ਸੂਟ ਤੁਹਾਨੂੰ ਦੋ ਹਜ਼ਾਰ ਦੇ ਵਿੱਚ ਵੀ ਹੋ ਜਾਊਗਾ, ਕਿਉਂਕਿ ਘੱਟ ਘੱਟ ਲਾ ਕੇ ਦੋ ਢਾਈ ਸੌ ਦਾ ਤੁਸੀਂ ਕੱਪੜਾ ਲਾ ਲਓ ਤੇ ਦੋ ਚਾਰ ਸੌ ਦੀ ਚੁੰਨੀ ਲਾ ਕੇ, ਤੇ ਬਸ ਇਹਨੂੰ ਸੂਟ ਨੂੰ ਤੁਸੀਂ ਦੋ ਹਜ਼ਾਰ ਦੇ ਵਿੱਚ ਵੀ ਰੈਡੀ ਕਰ ਸਕਦੇ ਆ। ਜੋ ਹੁਣ ਆਪਾਂ ਕਿਵੇਂ ਮਰਜ਼ੀ ਘੱਟ ਰੇਟ ਦੇ ਵਿੱਚ ਵੀ ਕਰਾ ਲਓ, ਕਿਉਂਕਿ ਜਦੋਂ ਆਪਾਂ ਨੂੰ ਇੱਕ ਵਾਰ ਪੈਸੇ ਲਾਉਣੇ ਹੁੰਦੇ ਆ ਹਨਾ, ਵਾਰ-ਵਾਰ ਪੈਸੇ ਤਾਂ ਲੱਗਦੇ ਨਹੀਂ ਆਪਾਂ ਤੋਂ। ਇਹ ਆਪਾਂ ਜੀ ਨੀਡਲ ਵਰਕ ਦੇ ਵਿੱਚ ਸੂਟ ਰੈਡੀ ਕੀਤਾ ਸੀ, ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਪ੍ਰਾਈਸ ਬਹੁਤ ਘੱਟ ਹੈ, ਪੱਚੀ ਸੌ ਪ੍ਰਾਈਸ ਦੇ ਵਿੱਚ ਆਪਾਂ ਸੂਟ ਰੈਡੀ ਕੀਤਾ। ਇਹ ਸ਼ਿਮਰ ਕ੍ਰਸ਼ ਹੈ ਜੀ, ਇਹ ਸ਼ਿਮਰ ਸਿਲਕ ਸੋਰੀ। ਤੇ ਜਿਹੜੇ ਆਪਾਂ ਸੂਟ ਤੁਹਾਨੂੰ ਦੁਪੱਟਾ ਆਹ ਸਨੇ ਲਾਤੇ, ਇਹ ਵੀ ਆਪਾਂ ਸਾਰੇ ਸੂਟ ਰੈਡੀ ਕੀਤੇ ਆ, ਇਹ ਡਿਸਪੈਚ ਹੋ ਕੇ ਜਾ ਰਹੇ ਆ ਜੀ। ਤੇ ਇੱਕ ਸੂਟ ਤੁਹਾਨੂੰ ਹੋਰ ਦਿਖਾਉਂਦੇ, ਪਿੰਕ ਕਲਰ ਦਾ ਸੂਟ ਹੈ ਜੀ, ਤੇ ਪੌਂਚੇ ਵੀ ਬਹੁਤ ਹੈਵੀ ਬਣੇ ਹੋਏ ਆ ਨਾ, ਨੈਕ ਹੈਵੀ ਹੈ, ਬਾਜੂ ਹੈਵੀ ਆ, ਤੇ ਹਲਕੇ ਹਲਕੇ ਸਾਰੇ ਦੁਪੱਟੇ ਦੇ ਉੱਪਰ ਕੀਤਾ ਹੋਇਆ। ਕਿੰਨਾ ਸੋਹਣਾ ਸੂਟ ਬਣਿਆ ਹੋਇਆ ਜੀ ਇਹ ਨਾ, ਤੇ ਇੰਨਾ ਕੁ ਪ੍ਰਾਈਜ਼ ਤਾਂ ਚੱਲਦਾ ਹੀ ਹੈ ਨਾ। ਤੇ ਹੁਣ ਆਪਾਂ ਸਾਰਾ ਕੁਛ ਆਪਾਂ ਸੇਮ ਲਵਾਂਗੇ, ਜਿਹੜੀ ਚੀਜ਼ ਆਪਾਂ ਕਹਿ ਦਾਂਗੇ ਵੀ ਇੰਨਾ ਵਰਕ ਚਾਹੀਦਾ ਆਪਾਂ ਨੂੰ, ਆਹ ਵੀ ਚਾਹੀਦਾ, ਤੇ ਫਿਰ ਪ੍ਰਾਈਜ਼ ਤਾਂ ਇੰਨਾ ਕੁ ਤਾਂ ਚੱਲਦਾ ਹੀ ਹੈ। ਹੁਣ ਇਹ ਸੂਟ ਅਸੀਂ ਕਿਸੇ ਹੋਰ ਬੁਟੀਕ ਵਾਲੇ ਤੋਂ ਕਰਵਾ ਕੇ ਵੇਖਿਆ ਸੀ, ਸਾਡੇ ਕੋਲ ਟਾਈਮ ਹੈ ਨਹੀਂ ਸੀ, ਤੇ ਅਸੀਂ ਪੁੱਛ ਕੇ ਵੇਖਿਆ ਸੀ ਸੋਰੀ, ਤੇ ਉਹਨਾਂ ਨੇ ਸਾਨੂੰ ਇਹਦਾ ਗਿਆਰਾਂ ਹਜ਼ਾਰ ਰੁਪਇਆ ਮੰਗ ਲਿਆ। ਇਹਦੇ ਵਿੱਚ ਹੈ ਕੀ ਕੁਛ, ਗਿਆਰਾਂ ਹਜ਼ਾਰ ਰੁਪਇਆ ਮੰਗਿਆ ਜੀ ਇਹਦਾ। ਤੇ ਆਪਣੇ ਬਹੁਤ ਘੱਟ ਪ੍ਰਾਈਜ਼ ਦੇ ਵਿੱਚ ਸੂਟ ਰੈਡੀ ਕਰਦੇ ਹਾਂ ਆਪਾਂ, ਉਦੋਂ ਦੁੱਗਣਾ ਤਿੱਗਣਾ ਰੇਟ ਵਾਧੂ ਬੁਟੀਕ ਵਾਲੇ ਮੰਗੀ ਜਾਂਦੇ ਆ ਜੀ। ਆਹ ਸੂਟ ਨੂੰ ਤੁਸੀਂ ਆਲ ਓਵਰ ਵੀ ਬਣਾ ਸਕਦੇ ਆ, ਤੇ ਇਹ ਆਪਾਂ ਮੈਚਿੰਗ ਕੀਤਾ ਬਣਾਇਆ ਹੋਇਆ ਜੀ।
ਮੈਚਿੰਗ ਸੂਟ ਹੈ ਤੇ ਇਹਦੇ ਕੋਰਨਰ ਬਣੇ ਹੋਏ ਸਾਰੇ ਹੈਵੀ ਹੈਵੀ, ਨੇਕ ਤੇ ਬਾਜੂ ਤੇ ਪੌਂਚੇ ਹੈਵੀ ਹੈ। ਤੇ ਇਹਦਾ ਪ੍ਰਾਈਸ ਤੁਸੀਂ ਦੇਖ ਰਹੇ ਹੋ ਨਾ, ਕਿੰਨਾ ਪ੍ਰਾਈਸ ਘੱਟ ਹੈ ਇਹਦੇ 'ਚ। ਤੇ ਸੂਟ ਬਿਲਕੁਲ ਕਿੰਨਾ ਸੋਹਣਾ ਸੂਟ ਬਣਿਆ ਹੋਇਆ, ਓਕੇ ਸੂਟ ਹੈ ਜੀ। ਤੇ ਤੁਹਾਨੂੰ ਬਾਟਮ ਦਿਖਾਉਂਦੇ ਹਾਂ। ਆਹ ਦੇਖੋ, ਇਹਦੀ ਬਾਟਮ ਹੈ ਜੀ। ਆਹ ਦੇਖੋ, ਇਹਦੀ ਬਾਟਮ ਦੇ ਉੱਪਰ ਪੌਂਚੇ ਬਣੇ ਹੋਏ ਆ ਤੇ ਸਾਰੇ ਸੂਟ ਬਹੁਤ ਘੱਟ ਪ੍ਰਾਈਸ ਦੇ ਵਿੱਚ ਹੈ ਜੀ।